ਇੱਧਰ ਆਓ।
ਸੇਠੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। PB20 balachaur ਦੇ ਚੈਨਲ ਨੂੰ ਤੁਸੀਂ ਬਹੁਤ ਨੇੜਿਓਂ ਦੇਖਿਆ, ਆਪਾਂ ਤੁਹਾਡੀਆਂ ਹਰ ਇੱਕ ਖਬਰਾਂ ਲਾਉਂਦੇ ਰਹਿੰਦੇ ਆ। ਅੱਜ ਦਾ ਮੁੱਦਾ ਕੀ ਹੈ?
ਬਿੰਦੂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਬਹੁਤ ਇੱਕ ਅੱਛਾ ਤੁਹਾਡਾ ਚੈਨਲ ਹੈ, ਤੁਸੀਂ ਬਹੁਤ ਅੱਛੀਆਂ ਖਬਰਾਂ ਦਿਖਾਉਂਦੇ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ, ਕਿਉਂਕਿ ਤੁਹਾਡੇ ਵਰਗੇ ਪੱਤਰਕਾਰ ਬਹੁਤ ਘੱਟ ਹੈ। ਸੋ ਅਗਲੀ ਗੱਲ ਅੱਜ ਦੇ ਦਿਨ ਦੀ, ਜਿਹੜਾ ਅੱਜ ਦਾ ਦਿਨ ਆ, ਇਹ ਵਿਸ਼ੇਸ਼ ਕਰਕੇ ਅਸੀਂ ਇੱਕ ਮਹੀਨਾ ਪਹਿਲੇ ਇੱਕ ਕਾਲ ਦਿੱਤੀ ਸੀ ਪ੍ਰਸ਼ਾਸਨ ਨੂੰ, ਐਮਐਲਏ ਨੂੰ, ਕਿ ਜਿਹੜਾ ਇਹ ਭੱਦੀ ਰੋਡ ਹੈ, ਭੱਦੀ ਤੋਂ ਲੈ ਕੇ ਬਲਾਚੌਰ ਤੱਕ, ਇਹਦਾ ਹਾਲਾਤ ਬਹੁਤ ਮਾੜੇ ਆ। ਮੇਨ ਸਾਡਾ ਇਹ ਇੱਥੋਂ ਲੋਕ ਲੰਘਦੇ ਆ, ਇੱਥੋਂ ਲੈ ਕੇ ਪੋਜੇਵਾਲ ਤੱਕ ਮੇਨ ਪੋਪੂਲੇਸ਼ਨ ਵਾਲੇ ਜਿਹੜੇ ਪਿੰਡ ਆ, ਉਹਨਾਂ ਦਾ ਆਉਣਾ ਜਾਣਾ, ਬੱਚੇ ਐਮਆਰ ਸਿਟੀ ਸਕੂਲ, ਚਾਰ ਪੈਲਸ, ਕਾਲਜ, ਮਤਲਬ ਹਰ ਕੰਮ ਕਰਾਉਣ ਵਾਸਤੇ ਲੋਕਾਂ ਦਾ ਇੱਥੇ ਆਉਣਾ ਜਾਣਾ। ਪਰ ਹਾਲਾਤ ਇੰਨੇ ਮਾੜੇ ਨੇ, ਮੇਰਾ ਪਿੰਡ ਵੀ ਐਸੀ ਰੋਡ ਤੇ ਹੈ। ਲਗਾਤਾਰ ਲੋਕ, ਮੈਂ ਇੱਥੇ ਆਪਣੀਆਂ ਅੱਖਾਂ ਦੇ ਸਾਹਮਣੇ ਮੇਰੀਆਂ ਭੈਣਾਂ, ਸਾਡੇ ਬੱਚੇ ਜਿਹੜੇ ਐਮਆਰ ਸਿਟੀ ਨੂੰ ਆਉਂਦੇ, ਉਹ ਡਿੱਗਦੇ ਦੇਖੇ ਆ। ਸੋ ਹਾਲਾਤ ਬਹੁਤ ਮਾੜੇ ਸੀ, ਇਸ ਕਰਕੇ ਅਸੀਂ ਕਾਲ ਕੀਤੀ ਸੀ। ਪਰ ਇਸ ਸੁੱਤੀ ਸਰਕਾਰ ਨੂੰ, ਅੰਨ੍ਹੀ ਸਰਕਾਰ ਨੂੰ, ਗੂੰਗੀ ਸਰਕਾਰ ਨੂੰ, ਇਸ ਐਮਐਲਏ ਨੂੰ, ਇਹਨਾਂ ਨੇ ਸਾਡੀ ਗੱਲ ਦਾ ਕਿਸੇ ਦਾ ਵੀ ਕੋਈ ਸਟੈਪ ਨਹੀਂ ਚੱਕਿਆ। ਸੋ ਇਹਨਾਂ ਦੇ ਬਹੁਤ ਮਾੜੇ ਹਾਲਾਤ ਹੈ। ਇਹਨਾਂ ਦਾ ਜਿਹੜਾ ਰਿਜ਼ਲਟ ਹੈ, ਇਹਨਾਂ ਨੂੰ ਭੁਗਤਣਾ ਪਊਗਾ ਆਉਣ ਵਾਲੇ ਟਾਈਮ ਦੇ ਵਿੱਚ।
ਲੜਾਈ ਹੁਣ ਲੜੀ ਜਾ ਰਹੀ ਆ, ਸਮਾਂ ਬਹੁਤ ਹੋ ਗਿਆ ਸੀ, ਪਰ ਲੜਾਈ ਹੁਣ ਲੜੀ ਜਾ ਰਹੀ ਹੈ ਤੁਹਾਡੇ ਵੱਲੋਂ। ਕਾਰਨ ਕੀ? 4 ਸਾਲ ਹੋ ਗਏ ਸੀਗੇ, ਪਹਿਲਾਂ ਨਹੀਂ ਕਦੇ ਧਰਨਾ ਲੱਗੇ?
ਗੱਲ ਸੁਣੋ ਜੀ, ਲੜਾਈ ਦੀ ਜਿਹੜੀ ਗੱਲ ਹੈ, ਅਸੀਂ ਤਾਂ ਪਹਿਲੇ ਵੀ ਲੋਕਾਂ ਨੇ ਇਹਦੇ ਕੋਲ ਜਾ ਜਾ ਕੇ ਇਹਨੂੰ, ਸਰਪੰਚਾਂ ਨੇ, ਸਾਡੇ ਬੰਦਿਆਂ ਨੇ ਜਾ ਕੇ ਇਹਨੂੰ ਮੈਸੇਜ ਕੀਤਾ, ਇਹਨੂੰ ਕਈ ਵਾਰ ਕਿਹਾ ਬਈ ਆਹ ਸੜਕ ਬਣਾਈ ਜਾਵੇ। ਮੇਰੇ ਪਿੰਡ ਤੋਂ ਵੀ ਬੰਦੇ ਬਹੁਤ ਗਏ, ਪਰ ਇਹਨਾਂ ਨੇ ਕੋਈ ਉਹਦੇ ਬਾਰੇ ਸਟੈਪ ਨਹੀਂ ਚੱਕਿਆ, ਕਿਉਂਕਿ ਸਿਰਫ ਇਹਨਾਂ ਨੂੰ ਆਪਣੇ ਖਾਣ ਤੱਕ ਮਤਲਬ ਹੈ, ਪੈਸੇ ਕਮਾਉਣ ਤੱਕ ਮਤਲਬ ਹੈ, ਜਾਂ ਉਹਦੇ ਬੇਟੇ ਨੂੰ ਕੈਨੇਡਾ, ਅਮਰੀਕਾ, ਇੰਗਲੈਂਡ ਜਾਣ ਦੀ ਲੋੜ ਆ, ਉਹ ਤੀਏ ਮਹੀਨੇ ਚਲੇ ਜਾਂਦਾ, ਦੂਜੇ ਮਹੀਨੇ ਚਲੇ ਜਾਂਦਾ, ਤੀਜਾ ਵੀ ਬਹੁਤ ਦੂਰ ਹੈ। ਸਿਰਫ ਆਪਣੇ ਕੰਮ, ਆਪਣੇ ਘਰਾਂ ਦੇ ਕਾਰੋਬਾਰ ਜਾਂ ਪੈਸਾ ਕਮਾਉਣ ਨੂੰ ਕੋਠੀਆਂ ਪਾਉਣ ਨੂੰ ਲੱਗੇ ਹੋਏ।
2027 ਆਉਣ ਨੂੰ 1 ਸਾਲ ਰਹਿ ਗਿਆ ਜੀ, 1 ਸਾਲ 9-10 ਮਹੀਨੇ ਰਹਿ ਗਏ ਮੰਨ ਲਓ। ਤੇ ਤੁਸੀਂ ਅਗਲਾ ਇਲੈਕਸ਼ਨ, ਜਿਹੜੀ ਅਗਲੀ ਕਾਲ ਆ, ਜਿਹੜੀ ਐਮਐਲਏ ਦੀ ਲਾ ਲਓ, ਤੁਹਾਨੂੰ ਲੋਕ ਪਿਆਰ ਕਰਦੇ, ਇਹ ਕੋਈ ਸ਼ੱਕ ਨਹੀਂ ਹੈਗੀ, ਕਿਉਂਕਿ ਆਪਾਂ ਇੱਕ ਦਿਨ ਪੋਸਟ ਪਾਈ ਸੀ ਤੁਹਾਡੀ, ਸਾਂਝੀ ਕੀਤੀ ਸੀ, ਤੇ ਲੋਕਾਂ ਦੇ 450 ਕਮੈਂਟ ਤੁਹਾਡਾ ਸੀ।
ਸੋ ਦੇਖੋ ਜੀ, ਅਸੀਂ ਤਾਂ ਲੋਕਾਂ ਦੇ ਮੁੱਦੇ ਚੱਕਦੇ ਹਾਂ, ਲੋਕਾਂ ਦੇ ਕੰਮ ਕਰਨਾ ਚਾਹੁੰਦੇ ਹਾਂ। ਸਾਡਾ ਕੋਈ ਇਹ ਨਹੀਂ ਮਤਲਬ ਕਿ ਅਸੀਂ ਐਮਐਲਏ ਜਾਂ ਐਮਪੀ ਬਣਨਾ ਆ। ਜੇ ਲੋਕ ਸਾਨੂੰ ਚਾਹਣਗੇ, ਲੋਕ ਸਾਨੂੰ ਪਿਆਰ ਕਰਦੇ ਆ, ਤਾਂ ਅਸੀਂ ਇਲੈਕਸ਼ਨ ਜ਼ਰੂਰ ਲੜਾਂਗੇ। ਜੇ ਸਾਡੇ ਲੋਕ ਚਾਹਣਗੇ ਤਾਂ ਕੋਈ ਸ਼ੱਕ ਨਹੀਂ, ਅਸੀਂ ਜ਼ਰੂਰ ਲੜਾਂਗੇ। ਲੋਕਾਂ ਦੀ ਆਵਾਜ਼ ਚੁੱਕਦੇ ਹਾਂ, ਚੁੱਕਦੇ ਰਹਾਂਗੇ, ਮਰਦੇ ਦਮ ਤੱਕ ਚੁੱਕਦੇ ਰਹਾਂਗੇ।
ਹੁਣ ਮੰਗ ਪੱਤਰ ਕੌਣ ਲੈਣ ਆ ਰਿਹਾ ਜੀ?
ਮੰਗ ਪੱਤਰ ਦਾ ਜੀ ਅਸੀਂ ਐਸਡੀਐਮ ਸਾਹਿਬ ਨਾਲ ਸਾਡੀ ਗੱਲ ਹੋਈ ਹੈ।
ਆ ਰਹੇ ਹੋ?
ਹਾਂ, ਆ ਰਹੇ।